ਖੇਤ 'ਚ ਮਜ਼ਦੂਰ ਕੰਮ ਕਰਦਾ ਜੀ, ਉਹ ਸਾਡੇ ਤੋਂ ਵੱਧ ਸੈਲਰੀ ਲੈ ਰਿਹਾ ਜੀ। ਅਸੀਂ ਸਿਰਫ ਇੰਨਾ ਵੀ ਤਿਆਰ ਹੋ ਕੇ ਆ ਜਾਂਦੇ, ਅਗਲਾ ਕਹਿੰਦਾ ਅਫਸਰ ਲੱਗੇ ਵੀ ਉੱਥੇ ਜਾ ਰਹੇ ਹਾਂ। ਜਲੰਧਰ ਵੋਟਾਂ ਆ ਗਈਆਂ, ਉੱਥੇ ਘਰ ਲੈ ਲਿਆ ਜੀ। ਕੱਲ੍ਹ ਨੂੰ ਗਿੱਦੜਬਾਹੇ ਆ ਜਾਣਗੀਆਂ, ਉੱਥੇ ਘਰ ਲੈਣਗੇ। ਕਿਹਦੇ ਪੈਸੇ ਨਾਲ ਘਰ ਲੈਣਾ ਜੀ ਉਹ, ਜਿਹੜਾ ਅਸੀਂ ਟੈਕਸ ਭਰਦੇ ਹਾਂ?
ਸਿਕਿਉਰਿਟੀ ਗਾਰਡਸ ਦੀ ਸੈਲਰੀ ਵੀ ਸਾਡੇ ਨਾਲੋਂ ਜ਼ਿਆਦਾ ਹੈ। ਕਦੇ ਉਹਨਾਂ ਨੇ ਦੇਖਿਆ ਹੀ ਨਹੀਂ ਹੋਣਾ ਵੀ ਹਾਂ, ਸਾਡੇ ਡੀ ਐਡਿਕਸ਼ਨ ਸੈਂਟਰ ਕਿੱਥੇ ਹੈ, ਉੱਥੇ ਕਿੰਨੇ ਮੁਲਾਜ਼ਮ ਹੈ।
ਸਿਰਫ ਲਾਰੇ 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 ਲਾ ਰਹੇ।
ਜਾਗੋ ਭਾਈ ਨਸ਼ੇ ਤਿਆਗੋ, ਕੁਝ ਇਸ ਤਰ੍ਹਾਂ ਦੇ ਵਾਕ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਅਕਸਰ ਕੰਧਾਂ ਦੇ ਉੱਤੇ ਦੇਖਣ ਨੂੰ ਮਿਲੇ ਸਨ। ਲੇਕਿਨ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਬਹੁਤ ਸਾਰੇ ਦਾਅਵੇ ਕਰਦੀ ਸੀ ਕਿ ਜਲਦ ਨਸ਼ੇ ਨੂੰ ਖਤਮ ਕਰ ਦਿੱਤਾ ਜਾਵੇਗਾ ਅਤੇ ਰਿਹੈਬ ਸੈਂਟਰ ਜਿਹੜੇ ਆ ਉਹ ਵੱਧੋ ਵੱਧ ਖੁਲਾਏ ਜਾਣਗੇ। ਹਲੇ ਵੀ ਦਾਅਵਾ ਕਰ ਰਹੀ ਹੈ ਕਿ ਰਿਹੈਬ ਸੈਂਟਰ ਨੇ ਜਿਹੜੇ ਉਹ ਸਰਕਾਰ ਵੱਡੇ ਪੱਧਰ ਤੇ ਖੋਲ ਰਹੀ ਹੈ ਤਾਂ ਜੋ ਨਸ਼ਾ ਕਰਨ ਵਾਲਿਆਂ ਨੂੰ ਜਿਹੜਾ ਉਹ ਰੋਕਿਆ ਜਾਵੇ। ਲੇਕਿਨ ਇੱਥੇ ਰਿਹੈਬ ਸੈਂਟਰ ਦੇ ਵਿੱਚ ਹੀ ਹੜਤਾਲ ਹੋਣੀ ਸ਼ੁਰੂ ਹੋ ਚੁੱਕੀ ਹੈ ਸਰਕਾਰ ਦੇ ਖਿਲਾਫ। ਜਿਹੜਾ ਰਿਹੈਬ ਸੈਂਟਰ ਦੇ ਜਿੰਨੇ ਕਰਮਚਾਰੀ ਨੇ ਉਹ ਇਸ ਵਕਤ ਰੋਸ ਮੁਜ਼ਾਹਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸੈਕਟਰ ਛਿਆਹਠ ਦੀਆਂ ਤਸਵੀਰਾਂ ਨੇ, ਰਿਹੈਬ ਸੈਂਟਰ ਦੇ ਵਿੱਚ ਦੇਖ ਸਕਦੇ ਹੋ ਕਿ ਸਿਹਤ ਮੰਤਰੀ, ਵਿੱਤ ਮੰਤਰੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਜਿਹੜੀ ਆ ਉਹ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਰਿਹੈਬ ਸੈਂਟਰ ਦੇ ਜੇਕਰ EMPLOYE ਹੀ ਧਰਨੇ ਦੇ ਉੱਤੇ ਆ ਜਾਣ ਤਾਂ ਕਿਸ ਤਰ੍ਹਾਂ ਨਾਲ ਫਿਰ ਰਿਹੈਬ ਸੈਂਟਰ ਚੱਲਣਗੇ, ਕਿਸ ਤਰ੍ਹਾਂ ਦੇ ਨਾਲ ਨਸ਼ੇ ਨੂੰ ਠੱਲ ਪਾਈ ਜਾਵੇਗੀ ਅਤੇ ਨਸ਼ਾ ਕਰਨ ਵਾਲਿਆਂ ਨੂੰ ਕਿਸ ਤਰ੍ਹਾਂ ਦੇ ਨਾਲ ਰੋਕਿਆ ਜਾਵੇਗਾ। ਤਾਂ ਇੱਥੇ ਦੇਖ ਸਕਦੇ ਹੋ ਕਿ ਪੂਰੇ EMPLOYEES ਨੇ ਖੜੇ ਨੇ, ਉਹ ਆਪਣੇ ਰੋਸ ਮੁਜ਼ਾਹਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ। ਬਾਈ ਜੀ, ਰਿਹੈਬ ਸੈਂਟਰ ਸਭ ਤੋਂ ਅਹਿਮ ਚੀਜ਼ ਹੈ। ਸਰਕਾਰ ਦਾਅਵਾ ਕਰਦੀ ਸੀ ਕਿ ਰਿਹੈਬ ਸੈਂਟਰ ਵਧਾਏ ਜਾਣਗੇ, ਵਧੀਆ ਸੁੱਖ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਨਸ਼ਿਆਂ ਤੋਂ ਲੋਕਾਂ ਨੂੰ ਇੱਕ ਅਲੱਗ ਤੋਂ ਕੀਤਾ ਜਾਵੇਗਾ, ਤਾਂ ਹੁਣ ਰਿਹੈਬ ਸੈਂਟਰ ਦੇ EMPLOYEE ਹੀ ਜਿਹੜੇ ਸਰਕਾਰ ਖਿਲਾਫ ਮੋਰਚਾ ਖੋਲੀ ਬੈਠੇ।
ਅਫਸੋਸ, ਜਿਹੜਾ ਤੁਹਾਡਾ ਕੁਐਸਚਨ ਹੈ ਹੀ ਅਸੀਂ ਤੁਹਾਡੇ ਜ਼ਰੀਏ ਜਿਹੜਾ ਸੀਗਾ ਸਰਕਾਰ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਮਜਬੂਰ ਸੀਗੇ, ਬਟ ਅਸੀਂ ਜਿਹੜਾ ਸੀ ਸਰਕਾਰ ਨੂੰ ਇੰਟੀਮੇਟ ਕਰ ਰਹੇ ਹਾਂ ਜਿਹੜਾ ਸੀਗਾ ਵੀ ਅਸੀਂ ਸਟ੍ਰਾਈਕ ਹੈ, ਤੇ ਸਰਕਾਰ ਦੇ ਹਾਲ ਤੁਸੀਂ ਦੇਖ ਰਹੇ ਹੋ, ਮਰੀਜ਼ ਕਿੰਨੇ ਅਫੈਕਟ ਹੋ ਰਹੇ, ਉਹਨਾਂ ਤੋਂ ਬਦਲਵੇਂ ਪ੍ਰਬੰਧ ਵੀ ਨਹੀਂ ਹੋ ਰਹੇ, because ਨਸ਼ੇ ਲਈ ਜੋ ਹੈਲਥ ਡਿਪਾਰਟਮੈਂਟ ਕੋਲੇ ਟਾਸਕ ਫੋਰਸ ਹੈ ਉਹ ਅਸੀਂ ਹਾਂ, ਤੇ ਅਸੀਂ ਜਿਹੜਾ ਸੀਗਾ ਪਿਛਲੇ ਦਸ ਸਾਲਾਂ ਤੋਂ ਬਹੁਤ ਹੀ ਨਿਗੁਣੀਆਂ ਤਨਖਾਹਾਂ ਤੇ ਜਿਹੜਾ ਸੀਗਾ ਠੋਕਰਾਂ ਖਾ ਰਹੇ ਹਾਂ ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਤੇ ਸਾਡੇ ਕੋਲ ਇਹੀ ਹਥਿਆਰ ਸੀਗਾ, ਇੱਕ ਸਟ੍ਰਾਈਕ ਨਾਲ ਜਿਹੜਾ ਸੀਗਾ ਸਰਕਾਰ ਨੂੰ ਜਿਹੜਾ ਸੀਗਾ ਹਿਲਾਇਆ ਜਾਵੇ, ਆਪਦੇ ਪ੍ਰਤੀ ਜਿਹੜਾ ਸੀਗਾ ਜਾਗਰੂਕ ਕੀਤਾ ਜਾਵੇ।
ਕੀ ਕੀ ਮੰਗਾਂ ਨੇ? ਇਕੱਲੀ ਪੇ ਸਕੇਲ ਦੇ ਵਿੱਚ ਵਾਧਾ ਕੀਤਾ ਜਾਵੇ ਜਾਂ ਕੋਈ ਕੰਟਰੈਕਟ ਬੇਸ ਤੇ ਵੀ ਨੇ ਕੋਈ?
ਸਾਰੇ ਦਾ ਸਾਰਾ ਪ੍ਰੋਗਰਾਮ ਹੀ ਜਿਹੜਾ ਸੀ ਐਡਾ ਅਹਿਮ ਮੁੱਦਾ ਹੈਗਾ ਜਿਹੜਾ ਸੀ ਪੰਜਾਬ ਸਰਕਾਰ ਦਾ, ਜਿਹਦੇ ਉੱਤੇ ਤਿੰਨ ਸਰਕਾਰਾਂ ਬਦਲ ਗਈਆਂ ਨੇ, ਐਂਡ ਇਹ ਮੁੱਦਾ ਹੀ ਪੂਰਾ ਦਾ ਪੂਰਾ ਕੰਟਰੈਕਟ ਹੈ। ਐਂਡ ਕੰਟਰੈਕਟ ਦੇ ਵਿੱਚ ਵੀ ਸਿਰਫ ਦੋ ਸੌ ਮੁਲਾਜ਼ਮ ਜਿਹੜਾ ਢਾਈ ਸੌ ਕੰਟਰੈਕਟ ਤੇ, ਉਸ ਤੋਂ ਬਾਅਦ ਸੱਤ ਅੱਠ ਸੌ ਆਊਟਸੋਰਸ ਤੇ ਹੈ, ਤੇ ਉਹਨਾਂ ਨੂੰ ਵੀ ਜਿਹੜਾ ਸੀ ਪਾੜ ਕੇ ਜਿਹੜਾ ਸੀਗਾ ਇਹ ਬਹੁਤ ਹੀ ਸ਼ੋਸ਼ਣ ਕਰਕੇ ਜਿਹੜੇ ਸੀ EMPLOYEES ਦਾ ਜਿਹੜਾ ਸੀਗਾ ਨਸ਼ੇ ਦੀ ਜੰਗ ਨੂੰ ਜਿੱਤਣਾ ਚਾਹੁੰਦੀ ਹੈ ਇਹ ਸਰਕਾਰ, ਪਰ ਜਿਹੜਾ ਸੀ ਇਹਦਾ ਰਿਜ਼ਲਟ ਜਿਹੜਾ ਸੀ ਸਰਕਾਰ ਨੂੰ ਭੁਗਤਣਾ ਪਏਗਾ। ਹੁਣ ਅਸੀਂ ਜਿਹੜਾ ਸੀਗਾ ਇਸ ਦੇ ਵਿੱਚ ਅੱਜ ਪੰਜ ਤਰੀਕ ਤੇ ਸੂਬਾ ਪੱਧਰੀ ਜਿਹੜਾ ਸੀਗਾ ਸੈਂਟਰ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕੱਲ ਨੂੰ ਅਸੀਂ ਜਲੰਧਰ ਦੇ ਵਿੱਚ ਵਿਸ਼ਾਲ ਜਿਹੜੀ ਸੀਗੀ ਰੋਸ ਰੈਲੀ ਕਰਨ ਜਾ ਰਹੇ ਹਾਂ।
ਕੱਲ੍ਹ ਜਲੰਧਰ ਦੇ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਹੋ?
ਰੈਲੀ ਕਰਨ ਜਾ ਰਹੇ ਹਾਂ ਹਾਂਜੀ, ਸਰਕਾਰ ਖਿਲਾਫ।
ਸਰਕਾਰ ਖਿਲਾਫ ਹੀ? ਤਾਂ ਤਖਤੀ ਦੇਖ ਸਕਦੇ ਹੋ ਕਿ ਤਖਤੀਆਂ ਦੇ ਵਿੱਚ ਲਿਖਿਆ ਹੋਇਆ ਕਿ ਵਿੱਤ ਮੰਤਰੀ ਰੋਣਾ ਬੰਦ ਕਰੋ। ਕਿ ਵਿੱਤ ਮੰਤਰੀ ਨਾਲ ਕੋਈ ਮੁਲਾਕਾਤ ਹੋਈ ਸੀਗੀ ਤਨਖਾਹਾਂ ਦੇ ਬਾਬਤੇ?
ਨਹੀਂ ਜੀ ਨਹੀਂ, ਸਾਡੀ ਕੋਈ ਮੁਲਾਕਾਤ ਨਹੀਂ ਹੋਈ ਹੈਗੀ ਸਾਡੀ ਹੁਣ ਤੱਕ।
ਸਮਾਂ ਹੀ ਨਹੀਂ ਦਿੱਤਾ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ।
ਮੰਗਿਆ ਸੀ ਸਮਾਂ?
ਹਾਂਜੀ ਬਿਲਕੁਲ ਮੰਗਿਆ ਜੀ ਇੱਥੇ ਤੁਹਾਨੂੰ ਕੋਈ ਸਮਾਂ ਨਹੀਂ। ਬਸ ਲਾਰੇ ਹੀ ਸਰਕਾਰ ਦੇ ਕੁਛ ਨਹੀਂ ਹੈ ਜੀ, ਨਾਰੇ ਲਾਉਣ ਲੱਗੇ ਸਰਕਾਰ ਸਾਨੂੰ। ਢਾਈ ਸਾਲ ਹੋ ਗਏ ਸਰਕਾਰ ਨੂੰ ਆਏ ਨੂੰ, ਢਾਈ ਸਾਲ ਰਹਿ ਗਏ ਸਰਕਾਰ ਦੇ, ਉਹ ਐਦੀ ਟਾਈਮ ਨੂੰ ਟਪਾ ਕੇ ਜਿਹੜੇ ਆਪਣਾ ਗਾਂਹ ਹੋਣਾ ਅੱਗੇ ਉਹਨਾਂ ਨੇ। ਹਾਂਜੀ ਹਾਂ।
ਕਿੰਨੀਆਂ ਤਨਖਾਹਾਂ ਮਿਲ ਰਹੀਆਂ ਨੇ?
ਅਸੀਂ ਦੇਖੋ, ਮੈਂ ਹੁਣ ਆਪਣਾ ਸਟਾਫ ਦਾ ਦੱਸਦਾ, ਪੱਚੀ ਹਜ਼ਾਰ ਮੈਂ ਲੈ ਰਿਹਾ ਤੇ ਹੁਣ ਇਹ ਵਾਰਡ ਇਹਨਾਂ ਨੇ ਬਾਰਾਂ ਹਜ਼ਾਰ ਸੈਲਰੀ ਇਹਨਾਂ ਦੀ ਹੈਗੀ ਹੈ। ਇਹ ਕਾਉਂਸਲਰ ਨੇ ਆਪਣੇ ਪੜ੍ਹੇ ਲਿਖੇ ਨੇ, ਦੇਖੋ ਜੀ ਇਹ ਇਹ ਦਸ ਹਜ਼ਾਰ ਹਨਾ ਆਪਣੀ ਸੈਲਰੀ ਇਹ ਲੈਣ ਲੱਗੇ ਹੋਏ ਨੇ। ਹਾਂਜੀ, ਆਊਟ
ਕਿੰਨਾ ਪੜ੍ਹੇ ਤੁਸੀਂ?
ਐਮ ਏ ਸੋਸ਼ੀਓਲੋਜੀ।
ਜੀ, ਤੇ ਕਿੰਨੀ ਤਨਖਾਹ ਮਿਲ ਰਹੀ?
ਮੈਨੂੰ ਬਾਰਾਂ ਹਜ਼ਾਰ। ਆਊਟਸੋਰਸ ਤੇ ਆਊਟਸੋਰਸ ਤੇ ਪੰਜ ਸਾਲ ਤੋਂ ਆਊਟਸੋਰਸ ਤੇ ਹੀ ਜੌਬ ਕਰ ਰਹੇ ਹਾਂ ਅਸੀਂ। ਬਟ ਸਾਨੂੰ ਪੰਜ ਸਾਲ ਚ ਸਿਰਫ ਆ ਪਿੱਛੇ ਜੇ ਚਾਰ ਸੌ ਪੰਦਰਾਂ ਰੁਪਏ ਜਿਹੜਾ ਸਰਕਾਰ, ਚੰਨੀ ਸਰਕਾਰ ਵਧਾ ਕੇ ਗਈ ਸੀ, ਉਹੀ ਵਧਿਆ ਸੀ। ਉਸ ਤੋਂ ਇਲਾਵਾ ਸਾਨੂੰ ਕੁਛ ਕੁਛ ਵੀ ਨਹੀਂ ਮਿਲਿਆ। ਅਸੀਂ ਆਪਦਾ ਦੇਖੋ ਇੰਨਾ ਪੜ੍ਹ ਕੇ ਮਾਸਟਰਸ ਕੀਤੀ ਹੋਈ ਹੈ, ਯੂਨੀਵਰਸਿਟੀ ਤੋਂ ਕੀਤੀ ਹੋਈ ਹੈ, ਬਟ ਸਾਨੂੰ ਮਿਲ ਕੀ ਰਿਹਾ ਹੈ? ਬਾਰਾਂ ਹਜ਼ਾਰ, ਤੇਰਾਂ ਹਜ਼ਾਰ। ਜੇ ਤੁਸੀਂ ਡੀਸੀ ਰੇਟ ਕੰਪੇਅਰ ਕਰੋ ਚੰਡੀਗੜ੍ਹ ਨਾਲ, ਪੰਜਾਬ ਦੀ ਕੈਪੀਟਲ ਹੈ ਚੰਡੀਗੜ੍ਹ, ਉੱਥੇ ਦੇ ਡੀਸੀ ਰੇਟ ਨੂੰ ਕੰਪੇਅਰ ਕਰੋਗੇ ਤਾਂ ਸਿਕਿਉਰਿਟੀ ਗਾਰਡਸ ਦੀ ਸੈਲਰੀ ਵੀ ਸਾਡੇ ਨਾਲੋਂ ਜ਼ਿਆਦਾ ਹੈ ਤੇ ਅਸੀਂ ਇੰਨਾ ਪੜ੍ਹ ਕੇ
ਇਹ ਹੈ ਕਿ ਗੁਜ਼ਾਰਾ ਹੋ ਜਾਂਦਾ ਹੈ ਇੰਨਾ ਪੜ੍ਹ ਲਿਖ ਕੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ?
ਤੁਸੀਂ ਦੱਸੋ ਕਿਵੇਂ ਗੁਜ਼ਾਰਾ ਹੋਊਗਾ? ਉਹਨਾਂ ਦਾ ਹੋ ਜਾਂਦਾ। ਜਿਹੜੇ ਮੰਤਰੀ ਨੇ ਉਹਨਾਂ ਦੀ ਕਿੰਨੀ ਕਿੰਨੀ ਤਨਖਾਹ ਹੈ, ਜਿਹੜੇ ਅਫਸਰ ਨੇ ਜਿਹੜੇ ਰੈਗੂਲਰ ਤੇ ਨੇ ਉਹਨਾਂ ਦੀ ਕਿੰਨੀ ਕਿੰਨੀ ਤਨਖਾਹ ਹੈ, ਉਹਨਾਂ ਦਾ ਉਹਨਾਂ ਦੀ ਸੈਲਰੀ 'ਚ ਵੀ ਗੁਜ਼ਾਰਾ ਨਹੀਂ ਹੁੰਦਾ ਹੋਊਗਾ ਤੇ ਸਾਡਾ ਬਾਰਾਂ ਤੇਰਾਂ ਹਜ਼ਾਰ 'ਚ ਕਿਵੇਂ ਹੋ ਸਕਦਾ? ਪੋਸੀਬਲ ਹੀ ਨਹੀਂ ਹੈ। ਜਿਹੜੀ ਸਾਡੀ ਮੇਡ ਹੈ, ਘਰੇ ਕੰਮ ਕਰਦੀ ਹੈ, ਉਹਦੀ ਜੇ ਉਹ ਇਕੱਠਾ ਕਰਕੇ ਪੰਜ ਘਰ ਕੰਮ ਕਰਦੀ ਹੈ, ਉਹਦੀ ਵੀ ਇਹਦੇ ਨਾਲੋਂ ਵੱਧ ਹੈ। ਤਾਂ ਤੁਸੀਂ ਦੇਖੋ ਵੀ
ਮੀਟਿੰਗਾਂ ਲਈ ਸਮਾਂ ਕੋਈ ਮਿਲਿਆ ਹੋਵੇ? ਕਿਉਂਕਿ ਆਮ ਲੋਕਾਂ ਦੀ ਸਰਕਾਰ ਕਹੀ ਜਾਂਦੀ ਸੀ ਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਵੱਡੇ ਦਾਅਵੇ ਸੀਗੇ ਕਿ ਆਮ ਲੋਕਾਂ ਦੀ ਸਰਕਾਰ ਹੈ, ਪਿੰਡਾਂ ਦੀਆਂ ਸੱਥਾਂ ਸਰਕਾਰ ਚੱਲੂਗੀ, ਕੋਈ ਧਰਨਾ ਨਹੀਂ ਸਰਕਾਰ ਦੇ ਖਿਲਾਫ ਹੋਊਗਾ, ਲੇਕਿਨ ਧਰਨੇ ਤੇ ਧਰਨਾ।
ਸਰ ਦੇਖੋ, ਸਾਨੂੰ ਤਿੰਨ ਚਾਰ ਵਾਰ ਪਹਿਲਾਂ ਟਾਈਮ ਮਿਲ ਚੁੱਕਿਆ ਹੈ ਭਗਵੰਤ ਮਾਨ ਸੀਐਮ ਸਾਹਿਬ ਤੋਂ, ਠੀਕ ਹੈ ਜੀ, ਪਰ ਉੱਥੇ ਜਾਂਦੇ ਸੀਗੇ, ਬਾਹਰੋਂ ਹੀ ਬੈਠ ਕੇ ਵਾਪਸ ਮੁੜ ਆਉਂਦੇ ਸੀ, ਕਦੇ ਮਿਲਣ ਦਾ ਮੌਕਾ ਹੀ ਨਹੀਂ ਦਿੱਤਾ ਹੈਗਾ। ਜੇ ਮਿਲਣਗੇ, ਸਾਡੀ ਡਿਮਾਂਡਸ ਸੁਣਨਗੇ, ਤਾਂ ਹੀ ਤਾਂ ਉਹ ਸਾਡਾ ਕਿਤੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ, ਬਟ ਉਹਨਾਂ ਦਾ ਹੈ ਹੀ ਨਹੀਂ। ਉਹਨਾਂ ਨੂੰ ਏਦਾਂ ਅਸੀਂ ਨਸ਼ਾ ਮੁਕਤ ਪੰਜਾਬ ਕਰਨਾ ਹੈ, ਕਦੇ ਪੰਦਰਾਂ ਅਗਸਤ, ਕਦੇ ਛੱਬੀ ਜਨਵਰੀ, ਬਟ ਉਹਨਾਂ ਨੇ ਆ ਨਹੀਂ ਕਰਨਾ ਨਾ ਵੀ ਜਿਹੜੇ ਉਹਨਾਂ ਲਈ ਕੰਮ ਕਰ ਰਹੇ ਆ, ਜਿਹੜੇ ਇਸ ਨਸ਼ਾ ਮੁਕਤੀ ਦੀ ਉਹਨਾਂ ਦੀ ਫੋਰਸ ਹੈ, ਡੀ ਐਡਿਕਸ਼ਨ ਫੋਰਸ ਹੈ, ਉਹਦੇ ਲਈ ਉਹ ਕੀ ਕਰ ਰਹੇ ਆ? ਕੁਝ ਵੀ ਨਹੀਂ ਕਰ ਰਹੇ। ਕਦੇ ਉਹਨਾਂ ਨੇ ਦੇਖਿਆ ਹੀ ਨਹੀਂ ਹੋਣਾ ਵੀ ਹਾਂ ਸਾਡੇ ਡੀ ਐਡਿਕਸ਼ਨ ਸੈਂਟਰ ਕਿੱਥੇ ਹੈ, ਉੱਥੇ ਕਿੰਨੇ ਮੁਲਾਜ਼ਮ ਹੈ।
ਵੀ ਨਹੀਂ ਆਏ ਕੋਈ ਉਰੇ?
ਕੌਣ? ਕੋਈ ਵੀ ਨਹੀਂ ਸਰ, ਜਦੋਂ ਤੋਂ ਆਪ ਸਰਕਾਰ ਆਈ ਹੈ ਕੋਈ ਵੀ ਨਹੀਂ ਆਇਆ।
ਸਿਹਤ ਮੰਤਰੀ?
ਨਹੀਂ, ਕੋਈ ਵੀ ਨਹੀਂ ਆਇਆ।
ਇੱਥੇ ਆਉਣ ਦੀ ਗੱਲ ਛੱਡੋ, ਸਾਨੂੰ ਉੱਥੇ ਗਿਆਂ ਨੂੰ ਮਿਲਣ, ਉਹੀ ਗੱਲ ਬਹੁਤ ਹੈ ਜੀ।
ਉੱਥੇ ਗਿਆਂ ਨੂੰ ਵੀ ਨਹੀਂ ਮਿਲਦੇ ਜੀ। ਸਿਰਫ ਲਾਰੇ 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 ਲਾ ਰਹੇ ਜੀ। ਵੋਟਾਂ ਤੋਂ ਪਹਿਲਾਂ ਕਹਿੰਦੇ ਹਰਾ ਪੈਨ ਚੱਲੂਗਾ ਜੀ ਮੁਲਾਜ਼ਮਾਂ ਵਾਸਤੇ, ਕੋਈ ਉਹ ਨਹੀਂ ਹੈਗਾ ਜੀ। ਸਭ ਰਾਜਸਥਾਨ ਤੋਂ ਬਾਹਰ ਤੋਂ ਰੱਖ ਰਹੇ ਆ, ਇੱਥੇ ਕੋਈ ਤਨਖਾਹ ਨਹੀਂ ਹੈਗੀ ਜੀ। ਖੇਤ 'ਚ ਮਜ਼ਦੂਰ ਕੰਮ ਕਰਦਾ ਜੀ, ਉਹ ਸਭ ਤੋਂ ਵੱਧ ਸੈਲਰੀ ਲੈ ਰਿਹਾ ਜੀ। ਅਸੀਂ ਸਿਰਫ ਇੰਨਾ ਵੀ ਤਿਆਰ ਹੋ ਕੇ ਆ ਜਾਂਦੇ, ਅਗਲਾ ਕਹਿੰਦਾ ਅਫਸਰ ਲੱਗੇ ਉੱਥੇ ਜਾ ਰਹੇ ਹਾਂ ਜੀ। ਇੱਕ ਤੇਲ ਨਹੀਂ ਪੂਰਾ ਹੁੰਦਾ ਜੀ, ਤੁਸੀਂ ਆਪੇ ਦੱਸ ਦਿਓ ਜੀ। ਅਸੀਂ ਤਾਂ ਚਲੋ ਪਿੰਡ 'ਚ ਰਹਿੰਦੇ ਆ, ਜਿਹੜੇ ਸ਼ਹਿਰ 'ਚ ਰਹਿੰਦੇ ਆ ਉਹ ਇੱਕ ਮਹੀਨਾ ਦੁੱਧ ਲੈ ਕੇ ਦਿਖਾ ਦੇਣ ਜੀ, ਜੇ ਉਹਨਾਂ ਦਾ ਘਰ ਪੂਰਾ ਹੋ ਜਾਵੇ। ਸੀਐਮ ਸਾਹਿਬ ਇਹ ਸੋਚਣ ਜੀ। ਗੱਲਾਂ ਤਾਂ ਉਹ ਕਰਦੇ ਸੀ ਮੈਂ ਆਮ ਘਰਾਂ ਦਾ, ਆਮ ਘਰਾਂ ਦਾ ਜੀ। ਹੁਣ ਉਹ ਹੈਲੀਕਾਪਟਰ ਤੇ ਗਏ, ਥੱਲੇ ਉਤਰਦੇ ਆ ਜੀ। ਹੁਣ ਸਿਰ ਜਲੰਧਰ ਵੋਟਾਂ ਆ ਗਈਆਂ, ਉੱਥੇ ਘਰ ਲੈ ਲਿਆ ਜੀ। ਕੱਲ ਨੂੰ ਗਿੱਦੜ ਵਾਹੇ ਆ ਜਾਣਗੀਆਂ, ਉੱਥੇ ਘਰ ਲੈਣਗੇ। ਕਿਹਦੇ ਪੈਸੇ ਨਾਲ ਘਰ ਲੈਣਾ ਜੀ ਉਹ? ਜਿਹੜਾ ਅਸੀਂ ਟੈਕਸ ਭਰਦੇ ਆ, ਉਹਦੇ ਨਾਲ ਉਹਨਾਂ ਨੇ ਘਰ ਲੈਣਾ ਜੀ। ਆਪਣੇ ਉਹ ਚ ਲੈ ਕੇ ਦੇਖਣ ਜੀ। ਉਹਦੇ ਮਾਤਾ ਜੀ ਕਹਿੰਦੇ ਅਸੀਂ ਪੱਚੀ ਹਜ਼ਾਰ ਚ ਗੁਜ਼ਾਰਾ ਕਰਦੇ ਆ। ਕਰਦੇ ਜੀ ਪੱਚੀ ਹਜ਼ਾਰ ਚ ਗੁਜ਼ਾਰਾ? ਮੈਨੂੰ ਦਿਖਾ ਦਿਓ ਜੀ, ਅਸੀਂ ਹੈਲੀਕਾਪਟਰ 'ਚ ਘੁੰਮ ਕੇ ਜਿਹੜਾ ਪੱਚੀ ਹਜ਼ਾਰ 'ਚ ਘੁੰਮਦਾ ਜੀ। ਸਿਰਫ ਲਾਰੇ ਲਾ ਰਹੇ ਆ ਜੀ, ਹੋਰ ਕੁਝ ਨਹੀਂ ਜੀ।
ਅੱਛਾ, ਮਹਿਲਾਵਾਂ ਨੂੰ ਤਾਂ ਵੈਸੇ ਹੀ ਔਖਾ ਹੋ ਜਾਂਦਾ, ਘਰ-ਬਾਰ ਚਲਾਉਣਾ ਹੁੰਦਾ ਸਾਰਾ, ਕੀ ਘਰ-ਬਾਰ ਬਸ ਇਸੇ ਬਾਰਾਂ ਹਜ਼ਾਰ ਨਾਲ ਹੀ ਚੱਲ ਰਿਹਾ?
ਬਿਲਕੁਲ ਸਰ, ਹੁਣ ਬਾਰਾਂ ਹਜ਼ਾਰ ਨਾਲ ਹੀ ਇੱਕ ਬਹੁਤ ਔਖਾ ਗੁਜ਼ਾਰਾ ਕਰਨਾ ਪੈਂਦਾ ਹੈ।
ਕਿਉਂਕਿ ਰਸੋਈ ਸਾਂਭਣੀ ਹੈ, ਘਰ ਸਾਰਾ ਦੇਖਣਾ ਹੈ।
ਸਾਰਾ ਕੰਮ ਕਰਕੇ ਵੀ ਆਉਣਾ ਪੈਂਦਾ। ਇੱਥੇ ਵੀ ਪੇਸ਼ੈਂਟ ਆਉਂਦੇ ਨੇ, ਪੇਸ਼ੈਂਟ ਸਾਡੇ ਨਾਲ ਕਈ ਵਾਰ ਬਹਿਸ ਵੀ ਜਾਂਦੇ ਨੇ, ਤਾਂ ਉਹਨਾਂ ਨੂੰ ਸਾਨੂੰ ਬਹੁਤ ਪਿਆਰ ਨਾਲ ਡੀਲ ਕਰਨਾ ਪੈਂਦਾ, ਕਿਉਂਕਿ ਨਸ਼ੇ ਵਾਲੇ ਪੇਸ਼ੈਂਟ ਨੇ ਨਾ, ਨਸ਼ੇ ਤੋਂ ਹਟ ਕੇ ਜਦੋਂ ਮੈਡੀਸਨ ਤੇ ਲੱਗਦੇ ਨੇ ਤਾਂ ਸਾਨੂੰ ਬਹੁਤ ਔਖਾ ਉਹਨਾਂ ਨਾਲ ਪਿਆਰ ਨਾਲ ਪਹਿਲਾਂ ਤਾਂ ਡੀਲ ਕਰਨਾ ਪੈਂਦਾ ਹੈ ਨਾ। ਤਾਂ ਫਿਰ ਉਹ ਮੈਡੀਸਨ ਸਾਨੂੰ ਰੈਗੂਲਰ ਹੀ ਉਹਨਾਂ ਨੂੰ ਦੇਣੀ ਪੈਂਦੀ ਹੈ, ਸੱਤ ਸੱਤ ਡੇਜ਼ ਦੀ, ਸਾਨੂੰ ਚਾਲੀ ਡੇਜ਼ ਦੀ ਮੈਡੀਸਨ ਦਿੰਨੇ ਆ ਅਸੀਂ, ਤਾਂ ਫਿਰ ਬਹੁਤ ਔਖਾ ਹੈ ਸਰ, ਬਾਰਾਂ ਹਜ਼ਾਰ ਤੇ ਤਾਂ ਕੰਮ ਕਰਨਾ।
ਅੱਛਾ ਬਾਈ ਜੀ, ਕੀ ਲੱਗਦਾ ਕਿ ਸਰਕਾਰ ਸੁਣਵਾਈ ਕਰੂਗੀ? ਕਿਉਂਕਿ ਰੋਸ ਮੁਜ਼ਾਹਰੇ ਤੁਸੀਂ ਇਕੱਲੇ ਨਹੀਂ, ਅਧਿਆਪਕ ਅਲੱਗ ਲਗਾ ਰਹੇ ਨੇ, ਅਲੱਗ-ਅਲੱਗ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਆਪੋ ਆਪਣੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਤੁਹਾਡੀ ਕੋਈ ਸੁਣਵਾਈ ਲੱਗਦਾ ਕਿਤੇ ਹੋਊਗੀ?
ਦੇਖੋ ਜੀ, ਅਜੇ ਤੱਕ ਤਾਂ ਹੋਈ ਨਹੀਂ ਹੈ। ਦਸ ਸਾਲ ਤਾਂ ਹੋ ਗਏ ਕਰਦਿਆਂ ਨੂੰ, ਤਾਂ ਅੱਗੇ ਵੀ ਕੋਈ ਚਾਂਸ ਲੱਗ ਤਾਂ ਰਿਹਾ ਨਹੀਂ ਕਿ ਹੋਊਗੀ ਕਦੇ, ਕਿਉਂਕਿ ਇੰਨੇ ਲਾਰੇ ਲੱਗ ਗਏ, ਮੀਟਿੰਗਾਂ ਹੋ ਰਹੀਆਂ ਨੇ, ਕਿੰਨੇ ਪੰਜ ਮਹੀਨਿਆਂ ਤੋਂ ਮੀਟਿੰਗ ਦਾ ਟਾਈਮ ਮਿਲ ਰਿਹਾ, ਅੱਜ ਹੋ ਜੂਗੀ, ਕੱਲ ਹੋ ਜੂਗੀ, ਅੱਜ ਹੋ ਜੂਗੀ, ਕੱਲ ਹੋ ਜੂਗੀ, ਪਰ ਮੀਟਿੰਗ ਤਾਂ ਹੋ ਨਹੀਂ ਰਹੀ। ਅਸੀਂ ਕੋਈ ਇੱਥੇ ਧਰਨਾ ਲਾਉਣ ਨੂੰ ਸਾਨੂੰ ਸ਼ੌਂਕ ਥੋੜਾ, ਅਸੀਂ ਤਾਂ ਕਹਿੰਦੇ ਹਾਂ ਅਸੀਂ ਆਪਣੀ ਡਿਊਟੀ ਆਈਏ, ਸਾਨੂੰ ਪੂਰੀ ਸੈਲਰੀ ਮਿਲੇ, ਅਸੀਂ ਕੰਮ ਕਰੀਏ। ਅਸੀਂ ਤਾਂ ਆਪਣੀ ਡਿਊਟੀ ਪ੍ਰੋਪਰ ਕਰਨਾ ਚਾਹੁੰਦੇ ਹਾਂ, ਪੇਸ਼ੈਂਟ ਨੂੰ ਪ੍ਰੋਪਰ ਮੈਡੀਸਨ ਦੇਣਾ ਚਾਹੁੰਦੇ ਹਾਂ, ਸਾਰਾ ਕੰਮ ਕਰਨਾ ਚਾਹੁੰਦੇ ਹਾਂ, ਪਰ ਸਰਕਾਰ ਸਾਡੀ ਗੱਲ ਤਾਂ ਸੁਣ ਲੇ। ਧਰਨਾ ਕਾਹਤੋਂ ਲਗਵਾ ਰਹੀ ਹੈ ਸਰਕਾਰ? ਗੱਲ ਸੁਣ ਲੇ, ਪਿਆਰ ਨਾਲ ਬੈਠ ਕੇ ਗੱਲ ਸੁਣ ਕੇ ਆਮੋ ਸਾਹਮਣੇ ਗੱਲ ਹੋ ਜੇ, ਸਾਡੇ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ। ਅਸੀਂ ਧਰਨੇ ਦੇ ਧੁੱਪੇ ਜਿੱਥੇ ਗਰਮੀ 'ਚ ਕਾਹਨੂੰ ਬੈਠੇ ਆ, ਤੁਸੀਂ ਦੇਖ ਰਹੇ ਹੋ ਕਿੰਨੀ ਗਰਮੀ ਹੈ, ਕਿੱਦਾਂ ਬੈਠੇ ਆ ਸਾਰੇ ਜਣੇ।
ਮਰੀਜ਼ ਪਰੇਸ਼ਾਨ ਹੋ ਰਹੇ ਆ।
ਕੱਲ ਨੂੰ ਫਿਰ।
ਦੇਖੋ, ਮੈਂ ਐਡ ਕਰਨਾ, ਬਿਲਕੁਲ ਸਾਨੂੰ ਸਾਨੂੰ ਖੁਦ ਦੁੱਖ ਹੋ ਰਿਹਾ ਕਿ ਮਰੀਜ਼ ਅੱਜ ਮੁੜ ਰਹੇ ਆ ਬਾਹਰੋਂ।
ਬਹੁਤ ਖੜੇ ਨੇ ਬਾਹਰ, ਗੇਟ ਤੇ ਬਾਹਰ ਖੜੇ ਨੇ।
ਅਸੀਂ ਇਸ ਕਰਕੇ, ਕਿਉਂਕਿ ਇਸ ਤੋਂ ਪਹਿਲੇ ਵੀ ਤਿੰਨ ਵਾਰ ਜਿਹੜੀ ਆ ਕਮੇਟੀ ਬਣਾਈ ਹੈ ਸਰਕਾਰ ਨੇ, ਸਬ ਕਮੇਟੀ 'ਚ ਚੀਮਾ ਸਾਹਿਬ ਸੀਗੇ, ਹੈਲਥ ਮਿਨਿਸਟਰ ਸੀਗੇ, ਤੇ ਉਹਨਾਂ ਨੇ ਬੋਲਿਆ ਕਿ ਵੀ ਤੁਹਾਡਾ ਕੰਮ ਹੋ ਜਾਏਗਾ। ਉਸ ਤੋਂ ਬਾਅਦ ਕੋਈ ਕੋਈ ਕੰਮ ਨਹੀਂ ਹੋਇਆ, ਬਸ ਉਹ ਫਾਈਲ ਉੱਦਾਂ ਦੀ ਉੱਦਾਂ ਹੀ ਰੁਲ ਰਹੀ ਹੈ। ਸਿਰਫ ਇਹ ਹੈ ਵੀ ਇਲੈਕਸ਼ਨ ਆ ਗਏ, ਉੱਥੇ ਸਟੰਟ ਖੇਲ ਲਓ ਤੁਸੀਂ। ਪਹਿਲੇ ਅਹ, ਆਪਣਾ ਲੋਕ ਸਭਾ ਦੇ ਆ ਗਏ, ਫਿਰ ਕੋਈ ਵਿੱਚ ਸਰਪੰਚ ਦੇ ਆ ਗਏ ਕੁਝ। ਹੁਣ ਜਿਹੜਾ ਜਲੰਧਰ 'ਚ ਚੱਲ ਰਿਹਾ, ਹੁਣ ਅਸੀਂ ਉੱਥੇ ਪ੍ਰੋਟੈਸਟ ਕਰਾਂਗੇ। ਫਿਰ ਜੇ ਨਹੀਂ ਹੋਏਗਾ, ਫਿਰ ਅੱਗੇ ਸੰਘਰਸ਼ ਦਾ ਦੇਖਾਂਗੇ ਅਸੀਂ।
ਰੀਹੈਬ ਸੈਂਟਰ ਦੇ ਨੰਬਰਸ ਦੱਸੇ ਜਾਂਦੇ ਨੇ ਹਮੇਸ਼ਾ ਹੀ, ਕੋਈ ਜਾਂ ਤਾਂ ਪ੍ਰੈਸ ਨੋਟ ਆ ਜਾਂਦਾ ਜਾਂ ਬਾਈ ਸਟੇਟਮੈਂਟ ਜਾਰੀ ਕਰ ਦਿੱਤੀ ਜਾਂਦੀ ਹੈ ਕਿ ਇੰਨੇ ਰੀਹੈਬ ਸੈਂਟਰਸ ਖੋਲੇ ਜਾ ਰਹੇ ਨੇ, ਨਸ਼ੇ ਨੂੰ ਠੱਲ ਪਾਈ ਜਾਵੇਗੀ, ਨਸ਼ਾ ਬਹੁਤ ਜਲਦ ਲੋਕਾਂ ਨੂੰ ਛੁਡਾ ਦਿੱਤਾ ਜਾਵੇਗਾ। ਕੀ ਲੱਗਦਾ ਕਿ ਵਾਕਈ ਇਸ ਤਰ੍ਹਾਂ ਨਾਲ ਨਸ਼ਾ ਛੁਡਾਇਆ ਜਾ ਸਕਦਾ ਜਾਂ ਇਸ ਤਰ੍ਹਾਂ ਨਾਲ ਕੰਮ ਹੋ ਸਕਦਾ, ਵਰਕਿੰਗ ਹੋ ਸਕਦੀ ਹੈ ਨਸ਼ੇ ਨੂੰ ਲੈ ਕੇ?
ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੀਐਮ ਸਾਹਿਬ ਨੇ ਨਾ ਅਗਨੀਵੀਰ ਜਦੋਂ ਯੋਜਨਾ ਚੱਲੀ ਸੀ, because ਵੀ ਉਹ ਇੱਕ ਕੰਟਰੈਕਟ ਵਾਲਾ ਸਿਸਟਮ ਹੀ ਹੈ ਵੀ ਇੱਕ ਪੱਚੀ ਹਜ਼ਾਰ ਇੱਕ ਫੌਜੀ ਨੂੰ ਦੇ ਰਹੇ ਸੀਗੇ, ਐਂਡ ਮੈਨੂੰ ਨਹੀਂ ਲੱਗਦਾਗਾ ਵੀ ਉਹਦੇ ਤੇ ਜਿਹੜਾ ਸੀਗਾ ਵੀ ਕਹਿੰਦੇ ਦੇਸ਼ ਦੀ ਸੁਰੱਖਿਆ ਟਿਕੀ ਹੋਈ ਹੈ। ਤੇ ਜੇ ਨਸ਼ਿਆਂ ਦੀ ਪ੍ਰੋਬਲਮ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਤਿੰਨ ਸਰਕਾਰਾਂ ਬਦਲ ਗਈਆਂ, ਤੇ ਜੇ ਸਾਡੇ ਤੋਂ ਕੰਟਰੈਕਟ ਵਾਲਿਆਂ ਤੋਂ ਇਹ ਐਡੀ ਵੱਡੀ ਬੈਟਲ ਲੜਾਉਣਾ ਚਾਹੁੰਦੇ ਨੇ, ਤੁਸੀਂ ਦੇਖ ਲਓ ਵੀ ਇਹ ਪੋਸੀਬਲ ਹੋ ਸਕਦਾ ਕਿ ਨਹੀਂ। ਇੱਕ ਪੰਦਰਾਂ ਹਜ਼ਾਰ ਜਿਹੜਾ ਇੱਕ ਨਸ਼ਾ ਕਰਦਾ ਨਾ, ਸਸਤੇ ਤੋਂ ਸਸਤਾ ਨਸ਼ਾ ਜਿਹਨੂੰ ਭੁੱਕੀ ਪੋਸਤ ਕਹਿੰਦੇ ਨੇ, ਉਹਦਾ ਵੀ ਮਹੀਨੇ ਦਾ ਨਸ਼ਾ ਜਿਹੜਾ ਸੀ ਦਸ ਹਜ਼ਾਰ ਦਾ ਆਉਂਦਾ, ਤੇ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਸ ਹਜ਼ਾਰ ਹੈ। ਤੁਸੀਂ ਇੱਕ ਗੱਲ ਦੇਖੋ, ਜਦੋਂ ਪੇਸ਼ੈਂਟ ਇੱਥੇ ਆਉਂਦਾ, ਚਿੱਟੇ ਵਾਲੇ ਦੀ ਗੱਲ ਕਰੋ ਤਾਂ ਉਹ ਤਾਂ ਪੈਂਤੀ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਪਰ ਮੰਥ ਨਸ਼ਾ ਕਰਦਾ। ਇੱਕ ਦਸ ਹਜ਼ਾਰ ਵਾਲਾ EMPLOYEE ਕਿਵੇਂ ਉਸ ਨੂੰ ਟਰੀਟ ਕਰ ਦੇਗਾ? ਉਹ ਅੱਗੋਂ ਸਾਹਮਣੇ ਸਾਨੂੰ ਬੋਲ ਕੇ ਚਲਾ ਜਾਂਦਾ। ਤੇ ਜਿਹੜੇ ਸਾਰੇ ਦੇ ਸਾਰੇ ਮੁਲਾਜ਼ਮ ਨੇ ਖੁਦ ਜਿਹੜੇ ਸੀਗੇ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਜੇ ਅਗਨੀਵੀਰ ਬਾਰੇ ਜਿਹੜਾ ਅਸੀਂ ਕਹਿੰਦੇ ਆ ਨਾ ਵੀ ਉਹ ਦੇਸ਼ ਦੀ ਸੁਰੱਖਿਆ ਨਹੀਂ ਹੋ ਸਕਦੀ, ਤੇ ਤੁਹਾਡੇ ਦੇਸ਼ ਪੰਜਾਬ ਦੀ ਜਿੱਥੇ ਇੰਨੀ ਅੱਗ ਲੱਗੀ ਵੀ, ਇਹਦੀ ਸੁਰੱਖਿਆ ਵੀ ਤੁਸੀਂ ਕੰਟਰੈਕਟ ਨਾਲ ਇਹ ਮੁਲਾਜ਼ਮ ਭਰਤੀ ਕਰਕੇ ਨਹੀਂ ਕਰ ਸਕਦੇ।
ਨਾਲ ਸਰਕਾਰ ਨੇ ਜਿਹੜਾ ਹੈ ਨਾ ਬਜਟ 'ਚ ਸਪੈਸ਼ਲੀ ਜਿਹੜਾ ਇਹ ਨਸ਼ਾ ਛੁਡਾਓ ਪ੍ਰੋਗਰਾਮ ਵਾਸਤੇ ਸਤੱਤਰ ਕਰੋੜ ਰੁਪਇਆ ਸੈਂਕਸ਼ਨ ਕੀਤਾ ਹੋਇਆ ਹੈ, ਪਰ ਉਹ ਸਤੱਤਰ ਕਰੋੜ ਰੁਪਇਆ ਮੈਨੂੰ ਤਾਂ ਲੱਗਦਾ ਨਹੀਂ ਬਈ ਕਿੱਥੇ ਲੱਗ ਰਿਹਾ, ਕਿ ਕਿਸੇ ਫੇਵਰ 'ਚ ਲੱਗ ਰਿਹਾ ਜਾਂ ਪੇਸ਼ੈਂਟ ਦੀ ਫੇਵਰ 'ਚ ਲੱਗ ਰਿਹਾ ਜਾਂ ਸਟਾਫ ਦੀ ਫੇਵਰ 'ਚ ਲੱਗ ਰਿਹਾ। ਉਹ ਤਾਂ ਕਿੱਥੇ ਦੇਖਿਆ ਨਹੀਂ ਵੀ ਸਤੱਤਰ ਕਰੋੜ ਕਿੱਥੇ ਲਗਾਇਆ ਇਹਨਾਂ ਨੇ।
ਅਸੀਂ ਇਸ ਤੋਂ ਪਹਿਲਾਂ ਜਦੋਂ ਕਹਿੰਦੇ ਹੁੰਦੇ ਸੀ ਨਾ ਵੀ ਮੁਲਾਜ਼ਮ ਪਹਿਲਾਂ ਵਾਲੇ ਤਾਂ ਗੱਲ ਸੁਣਦੇ ਹੀ ਨਹੀਂ ਸੀਗੇ, ਠੀਕ ਹੈ, ਇਹ ਇਹਨਾਂ ਦਾ ਇਹ ਕੰਮ ਹੈਗਾ, ਇਹ ਸੁਣ ਲੈਂਦੇ ਨੇ, ਸੁਣ ਕੇ ਟਾਈਮ ਵੀ ਦੇ ਦਿੰਦੇ ਨੇ। ਮੈਨੂੰ ਇੰਨੀ ਨਿਰਾਸ਼ਾ ਹੋਈ ਨਾ, ਸੀਐਮਓ ਸਭ ਤੋਂ ਵੱਡਾ ਆਫਿਸ ਹੈ, ਚੀਫ ਮਿਨਿਸਟਰ ਦਾ ਆਫਿਸ ਪੰਜਾਬ ਦਾ ਜੇ ਕਹੀਏ ਤਾਂ, ਜੇ ਆਪਾਂ ਕਿਸੇ ਵੀ ਆਫਿਸ ਲੈ ਕੇ ਜਾਂਦੇ ਨਾ ਕੰਪਲੀਟ, ਉਹ ਕਹਿੰਦਾ ਮਿਲਦਾ। ਚਲੋ ਪਹਿਲਾਂ ਵਾਲੇ ਤਾਂ ਨਾ ਜਾਣ ਹੀ ਨਹੀਂ ਸੀ ਦਿੰਦੇ ਕਿ ਦੇਖਦੇ, ਇਹ ਟਾਈਮ ਦੇ ਕੇ ਗੇਟ ਤੇ ਖੜਿਆਂ ਨੂੰ ਮੋੜ ਰਹੇ ਆ ਤਿੰਨ ਵਾਰੀ।
ਉਹ ਕਹਿੰਦੇ ਆਮ ਘਰ ਦਾ ਮੁੰਡਾ ਤੇ ਆਮ ਆਮ ਵਿਅਕਤੀ ਜੋ ਕੋਈ ਆ ਕੇ ਬਾਹ ਫੜ ਕੇ ਰੋਕ ਲੇ, ਮੈਂ ਤਾਂ ਉੱਧਰ ਰੁਕ ਜਾਣਾ।
ਆਮ ਘਰ ਦਾ ਇਹ ਇਹਨਾਂ ਨੂੰ ਜਲੀਲ ਕਰਨ ਦਾ ਸਭ ਤੋਂ ਵੱਧ ਜਿਹੜਾ ਸੀਗਾ ਮੇਰੇ ਹਿਸਾਬ ਨਾਲ ਜਿਹੜਾ ਸੀਗਾ ਨਾ ਵੀ ਇਹਨਾਂ ਨੂੰ ਵੱਲ ਆਉਂਦਾ, ਬੁਲਾ ਕੇ ਜਿਹੜਾ ਹੈਗਾ ਸੀ ਗੇਟ ਤੇ ਬਿਠਾ ਕੇ ਮੋੜ ਦਿਓ ਇਹਨਾਂ ਨੂੰ, ਜਿਹੜਾ ਸੀਗਾ ਇਹ ਇਦਾਂ ਕਰ ਰਹੇ ਨੇ। ਇਹ ਸਾਡੇ ਨਾਲ ਤਿੰਨ ਵਾਰੀ ਹੋਇਆ ਰਿਟਨ ਦੇ ਵਿੱਚ, ਸਾਡੇ ਜਿਹੜਾ ਹੈਗਾ ਸੀ ਰਿਟਨ ਦੇ ਵਿੱਚ ਸੀਐਮਓ ਤੋਂ ਲੈਟਰ।
ਸਾਰਿਆਂ ਨੂੰ ਪਤਾ ਵੀ ਕਿਸ ਤਰ੍ਹਾਂ ਬੰਦੇ ਨੂੰ ਕੰਟਰੋਲ ਕਰਨਾ।
ਸੀ ਸੀਐਮ ਆਫਿਸ
ਚੁਟਕਲੇ ਦੇ ਕੇ ਉਹਨਾਂ ਨੂੰ ਪਤਾ ਵੀ ਕਿਸ ਤਰ੍ਹਾਂ ਮਿੱਠੀ ਗੋਲੀ ਦੇਣੀ ਹੈ, ਮਿੱਠੀਆਂ ਗੱਲਾਂ ਮਾਰ ਕੇ ਬਸ ਟਾਈਮ ਦੇ ਦਿੰਦੇ ਆ। ਮਿਲਣ ਦਾ ਕੋਈ ਉਹਨਾਂ ਨੂੰ ਕੋਈ ਉਹ ਨਹੀਂ ਹੈ, ਸਿਰਫ ਟਾਈਮ ਪਾਸ ਕਰ ਰਹੇ ਆ, ਸਿਰਫ ਟਾਈਮ ਪਾਸ ਕਰ।
ਹੁਣ ਅਗਲੇ ਕੀ ਕੱਲ ਨੂੰ ਪ੍ਰੋਟੈਸਟ ਜੇਕਰ ਹੁੰਦਾ, ਕੀ ਲੱਗਦਾ ਕਿ ਉਹ ਪ੍ਰੋਟੈਸਟ ਨਾਲ ਵੀ ਕੋਈ ਜਿਹੜਾ ਪ੍ਰੈਸ਼ਰ ਸਰਕਾਰ ਤੇ ਪੈ ਸਕਦਾ ਜਾਂ ਇਸ ਤੋਂ ਬਾਅਦ ਤੁਹਾਡੀ ਸੁਣਵਾਈ ਹੋ ਸਕਦੀ ਹੈ?
ਅਸੀਂ ਤਾਂ ਹੀ ਸੜਕਾਂ ਤੇ ਉਤਰੇ ਹਾਂ, ਤਾਂ ਹੀ ਜਿਹੜਾ ਹੈਗਾ ਸੀਗਾ ਅਸੀਂ ਪ੍ਰੋਟੈਸਟ ਕੀਤਾ, ਜਿਹੜਾ ਸੀਗਾ ਸੈਂਟਰ ਬੰਦ ਕਰਕੇ ਜਿਹੜਾ ਸੀਗਾ ਸਾਰਾ ਕੁਝ ਖੱਜਲ ਖੁਆਰੀ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀ ਪਈ ਹੈ ਵੀ ਸਰਕਾਰ ਦੇ ਕੰਨਾਂ ਦੇ ਵਿੱਚ ਜਿਹੜੀ ਸੀਗੀ ਇਹ ਖਬਰ ਜਾਵੇ। ਅੱਜ ਸਾਰੇ ਪੰਜਾਬ ਦੇ ਵਿੱਚ ਸੈਂਟਰ ਬੰਦ ਨੇ। ਇੱਕ ਮੋਹਾਲੀ ਜ਼ਿਲ੍ਹੇ ਦੀ ਮੈਂ ਗੱਲ ਕਰਾਂ, ਚਾਰ ਸੌ ਤੋਂ ਪੰਜ ਸੌ ਪੇਸ਼ੈਂਟ ਅੱਜ ਇੱਥੇ ਅਫੈਕਟ ਹੋਇਆ, ਤੇ ਅੱਗੇ ਤੁਸੀਂ ਪੂਰੇ ਪੰਜਾਬ 'ਚ ਦੇਖ ਲਓ ਪੰਜ ਤੋਂ ਸੱਤ ਹਜ਼ਾਰ ਰੁਪਇਆ ਘੱਟ ਅੱਜ ਵੀ ਨੇ।
ਪੇਸ਼ੈਂਟ ਤਾਂ ਅੱਜ ਵੀ ਬਹੁਤ ਖੜੇ।
ਪੰਜ ਤੋਂ ਸੱਤ ਹਜ਼ਾਰ ਜਿਹੜਾ ਸੀਗਾ ਪੂਰੇ ਪੰਜਾਬ ਦੇ ਵਿੱਚ ਅਫੈਕਟ ਹੋਇਆ, ਲਾਈਨਾਂ ਲੱਗੀਆਂ ਹੋਈਆਂ ਨੇ, ਬੁਰਾ ਹਾਲ ਹੈ, ਪੁਲਿਸ ਲਾਅ ਐਂਡ ਆਰਡਰ ਦੇ ਵਿੱਚ ਲੱਗੀ ਹੋਈ ਹੈ। ਜੇ ਇਹਨੂੰ ਸੱਚੀ ਸਮੱਸਿਆ ਸਮਝਦੇ ਨੇ, ਪਹਿਲਾਂ ਦੀ ਤਰ੍ਹਾਂ ਜਿਹੜਾ ਹੈਗਾ ਸੀਗਾ ਹੁਣ ਵੀ ਸਾਰੇ ਮੁਲਾਜ਼ਮ ਜਥੇਬੰਦੀਆਂ ਨੂੰ ਲਾਰਾ ਵੋਟਾਂ ਤੋਂ ਜਲੰਧਰ ਜ਼ਮੀਨੀ ਇਲੈਕਸ਼ਨ ਤੋਂ ਬਾਅਦ ਹੈ, ਬਟ ਸਾਡੀ ਇੱਕੋ ਹੀ ਮੰਗ ਹੈ, ਸਾਨੂੰ ਜਿਹੜਾ ਸੀਗਾ ਜਲੰਧਰ ਜ਼ਮੀਨੀ ਕੱਲ ਤੋਂ ਸਾਡੀ ਪ੍ਰੋਟੈਸਟ ਹੈ ਰੈਲੀ ਜਲੰਧਰ ਦੇ ਵਿੱਚ। ਸਾਨੂੰ ਹੁਣ ਤਾਂ ਕੋਈ ਹੋਪ ਹੈ ਨਹੀਂ ਹੈ। ਜੇ ਇਸ ਤੋਂ ਪਹਿਲਾਂ ਵੀ ਜੇ ਸਰਕਾਰ ਚਾਹੁੰਦੀ ਹੈ ਤਾਂ ਸਾਨੂੰ ਇਸ ਤੋਂ ਪਹਿਲਾਂ ਮੀਟਿੰਗ ਦਾ ਸਮਾਂ ਦਿੱਤਾ ਜਾਵੇ। ਇਸ ਤੋਂ ਬਿਨਾਂ ਜਿਹੜਾ ਸੀਗਾ ਅਸੀਂ ਨਹੀਂ ਤਾਂ ਪ੍ਰਦਰਸ਼ਨ ਕਰ
ਅਦਰਵਾਈਜ਼ ਕਿੰਨੇ ਸਮੇਂ ਤੱਕ ਜੇ ਇਹ ਰਿਹੈਬ ਸੈਂਟਰ ਬੰਦ ਰਹਿਣਗੇ?
ਅਸੀਂ ਜਿਹੜਾ ਸੀਗਾ ਅੱਜ ਤੇ ਕੱਲ ਨੂੰ ਜਿਹੜਾ ਸੀਗਾ ਪ੍ਰੋਟੈਸਟ ਦੀ ਕਾਲ ਆ। ਇਸ ਤੋਂ ਬਾਅਦ ਜਿਹੜਾ ਸੀ ਕੱਲ ਅਸੀਂ ਜਲੰਧਰ ਰੈਲੀ ਦੇ ਵਿੱਚ ਐਲਾਨ ਕਰਾਂਗੇ ਜੋ ਵੀ ਅੱਗੇ ਦਾ ਜਿਹੜਾ ਸੀ ਫਿਊਚਰ ਰੂਪਰੇਖਾ ਹੋਏਗੀ।
ਦੋ ਦਿਨ ਅੱਜ ਬੰਦ ਰਹਿਣਗੇ?
ਹਾਂ, ਦੋ ਦਿਨ, ਕੱਲ ਪਰਸੋਂ, ਇਸ ਤੋਂ ਬਾਅਦ ਸੰਡੇ ਆ, ਤਿੰਨ ਦਿਨ ਸੈਂਟਰ ਬੰਦ ਰਹਿਣਗੇ ਐਂਡ ਬਾਕੀ ਕੱਲ ਨੂੰ ਜਿਹੜਾ ਸੀਗਾ ਪ੍ਰੋਟੈਸਟ ਦੇ ਦੌਰਾਨ ਜਿਹੜਾ ਸੀਗਾ ਉੱਥੇ ਸਟੇਟ ਲੈਵਲ ਬਾਡੀ ਇਕੱਠੀ ਹੋਏਗੀ ਐਂਡ ਉੱਥੇ ਜਿਹੜਾ ਸੀ ਮੀਡੀਆ ਨੂੰ ਅਪਡੇਟ ਦੇ ਦਿੱਤੀ ਜਾਵੇਗੀ।
Thank you. ਤਾਂ ਦੇਖ ਸਕਦੇ ਹੋ ਕਿ ਰਿਹੈਬ ਸੈਂਟਰ ਦੇ ਜਿੰਨੇ ਵੀ EMPLOYEES ਨੇ ਇਸ ਵਕਤ ਧਰਨਾ ਦਿੰਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਤਨਖਾਹਾਂ ਇਸ ਵਕਤ ਮਿਲ ਰਹੀਆਂ ਨੇ, ਉਹਨੀਆਂ ਤਨਖਾਹਾਂ ਦੇ ਨਾਲ ਉਹਨਾਂ ਦਾ ਗੁਜ਼ਾਰਾ ਬਿਲਕੁਲ ਵੀ ਨਹੀਂ ਹੋ ਰਿਹਾ ਹੈਗਾ। ਤਾਂ ਬਹੁਤ ਸਾਰੇ ਜਿਹੜੇ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੇ ਜਿਨ੍ਹਾਂ ਨੇ ਭਰਤੀ ਹੋਣਾ ਨਸ਼ੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ, ਉਹ ਵੀ ਇਸ ਵਕਤ ਕਾਫੀ ਅਫੈਕਟਡ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਕੁਝ ਫੈਮਲੀਜ਼ ਨੇ ਜਿਹੜੇ ਉਹ ਆਪਣੇ ਬੱਚਿਆਂ ਨੂੰ ਜਾਂ ਬੇਟਿਆਂ ਨੂੰ, ਭਰਾਵਾਂ ਨੂੰ ਇੱਥੇ ਦਾਖਲ ਕਰਾਉਣ ਆਏ ਨੇ, ਉਹ ਵੀ ਇੱਥੇ ਅਫੈਕਟਡ ਹੁੰਦੇ ਰਹੇ। ਮਾਤਾ ਜੀ, ਕੀ ਕੋਈ ਅੱਜ ਗੇਟ ਬੰਦ ਹੋਏ ਹੋਏ ਨੇ, ਕਿਹਨੂੰ ਅੱਜ ਤੂੰ ਦਾਖਲ ਕਰਾਉਣਾ ਸੀ ਕਿਸੇ ਨੂੰ? ਆਜੋ, ਅੱਗੇ ਨੂੰ ਆਜੋ, ਮਾੜਾ ਜਿਹਾ ਦੱਸ ਦਿਓ ਕਿਹਨੂੰ ਦਾਖਲ ਕਰਾਉਣਾ ਸੀ ਮਾਤਾ ਜੀ?
ਬਹੁਤ ਆ ਜੀ।
ਕਿੱਥੋਂ ਆਏ ਹੋ?
ਅਸੀਂ ਜੀ ਆਏ ਹਾਂ ਮੁੱਲਾਂਪੁਰ ਤੇ।
ਮੈਂ ਵੀ ਸਰ ਖੁਦ ਖੁਦ ਦਾਖਲ ਹੋਣ।
ਇਹ ਇਹਨਾਂ ਨੂੰ ਜਲੀਲ ਕਰਨ ਦਾ ਸਭ ਤੋਂ ਵੱਧ ਜਿਹੜਾ ਸੀਗਾ ਮੇਰੇ ਹਿਸਾਬ ਨਾਲ ਜਿਹੜਾ ਸੀਗਾ ਨਾ ਵੀ ਇਹਨਾਂ ਨੂੰ ਵੱਲ ਆਉਂਦਾ, ਬੁਲਾ ਕੇ ਜਿਹੜਾ ਹੈਗਾ ਸੀ ਗੇਟ ਤੇ ਬਿਠਾ ਕੇ ਮੋੜ ਦਿਓ ਇਹਨਾਂ ਨੂੰ।
ਕੋਈ ਆ ਕੇ ਬਾਂਹ ਫੜ ਕੇ ਰੋਕ ਲੇ, ਮੈਂ ਤਾਂ ਉੱਧਰ ਰੁਕ ਜਾਣਾ।
ਜਿਹੜਾ ਸੀਗਾ ਇਹ ਇਦਾਂ ਕਰ ਰਹੇ ਨੇ। ਇਹ ਸਾਡੇ ਨਾਲ ਤਿੰਨ ਵਾਰੀ ਹੋਇਆ ਰਿਟਨ ਦੇ ਵਿੱਚ, ਸਾਡੇ ਜਿਹੜਾ ਹੈਗਾ ਸੀ ਰਿਟਨ ਦੇ ਵਿੱਚ ਸੀਐਮਓ ਤੋਂ ਲੈਟਰ।
ਪਤਾ ਵੀ ਕਿਸ ਤਰ੍ਹਾਂ ਬੰਦੇ ਨੂੰ ਕੰਟਰੋਲ ਕਰਨਾ।
ਸੀ ਸੀਐਮ ਆਫਿਸ।
ਚੁਟਕਲੇ ਦੇ ਕੇ ਉਹਨਾਂ ਨੂੰ ਪਤਾ ਵੀ ਕਿਸ ਤਰ੍ਹਾਂ ਮਿੱਠੀ ਗੋਲੀ ਦੇਣੀ ਹੈ, ਮਿੱਠੀਆਂ ਗੱਲਾਂ ਮਾਰ ਕੇ ਬਸ ਟਾਈਮ ਦੇ ਦਿੰਦੇ ਆ। ਮਿਲਣ ਦਾ ਕੋਈ ਉਹਨਾਂ ਨੂੰ ਕੋਈ ਉਹ ਨਹੀਂ ਹੈ, ਸਿਰਫ ਟਾਈਮ ਪਾਸ ਕਰ ਰਹੇ ਆ, ਸਿਰਫ ਟਾਈਮ ਪਾਸ ਕਰ।
ਹੁਣ ਅਗਲੇ ਕੀ ਕੱਲ ਨੂੰ ਪ੍ਰੋਟੈਸਟ ਜੇਕਰ ਹੁੰਦਾ, ਕੀ ਲੱਗਦਾ ਕਿ ਉਹ ਪ੍ਰੋਟੈਸਟ ਨਾਲ ਵੀ ਕੋਈ ਜਿਹੜਾ ਪ੍ਰੈਸ਼ਰ ਸਰਕਾਰ ਤੇ ਪੈ ਸਕਦਾ ਜਾਂ ਇਸ ਤੋਂ ਬਾਅਦ ਤੁਹਾਡੀ ਸੁਣਵਾਈ ਹੋ ਸਕਦੀ ਹੈ?
ਅਸੀਂ ਤਾਂ ਹੀ ਸੜਕਾਂ ਤੇ ਉਤਰੇ ਹਾਂ, ਤਾਂ ਹੀ ਜਿਹੜਾ ਹੈਗਾ ਸੀਗਾ ਅਸੀਂ ਪ੍ਰੋਟੈਸਟ ਕੀਤਾ, ਜਿਹੜਾ ਸੀਗਾ ਸੈਂਟਰ ਬੰਦ ਕਰਕੇ ਜਿਹੜਾ ਸੀਗਾ ਸਾਰਾ ਕੁਝ ਖੱਜਲ ਖੁਆਰੀ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀ ਪਈ ਹੈ ਵੀ ਸਰਕਾਰ ਦੇ ਕੰਨਾਂ ਦੇ ਵਿੱਚ ਜਿਹੜੀ ਸੀਗੀ ਇਹ ਖਬਰ ਜਾਵੇ। ਅੱਜ ਸਾਰੇ ਪੰਜਾਬ ਦੇ ਵਿੱਚ ਸੈਂਟਰ ਬੰਦ ਨੇ। ਇੱਕ ਮੋਹਾਲੀ ਜ਼ਿਲ੍ਹੇ ਦੀ ਮੈਂ ਗੱਲ ਕਰਾਂ, ਚਾਰ ਸੌ ਤੋਂ ਪੰਜ ਸੌ ਪੇਸ਼ੈਂਟ ਅੱਜ ਇੱਥੇ ਅਫੈਕਟ ਹੋਇਆ ਤੇ ਅੱਗੇ ਤੁਸੀਂ ਪੂਰੇ ਪੰਜਾਬ 'ਚ ਦੇਖ ਲਓ ਪੰਜ ਤੋਂ ਸੱਤ ਹਜ਼ਾਰ ਰੁਪਇਆ ਘੱਟ ਅੱਜ ਵੀ ਨੇ।
ਪੇਸ਼ੈਂਟ ਤਾਂ ਅੱਜ ਵੀ ਬਹੁਤ ਖੜੇ।
ਪੰਜ ਤੋਂ ਸੱਤ ਹਜ਼ਾਰ ਜਿਹੜਾ ਸੀਗਾ ਪੂਰੇ ਪੰਜਾਬ ਦੇ ਵਿੱਚ ਅਫੈਕਟ ਹੋਇਆ, ਲਾਈਨਾਂ ਲੱਗੀਆਂ ਹੋਈਆਂ ਨੇ, ਬੁਰਾ ਹਾਲ ਹੈ, ਪੁਲਿਸ ਲਾਅ ਐਂਡ ਆਰਡਰ ਦੇ ਵਿੱਚ ਲੱਗੀ ਹੋਈ ਹੈ। ਜੇ ਇਹਨੂੰ ਸੱਚੀ ਸਮੱਸਿਆ ਸਮਝਦੇ ਨੇ, ਪਹਿਲਾਂ ਦੀ ਤਰ੍ਹਾਂ ਜਿਹੜਾ ਹੈਗਾ ਸੀਗਾ ਹੁਣ ਵੀ ਸਾਰੇ ਮੁਲਾਜ਼ਮ ਜਥੇਬੰਦੀਆਂ ਨੂੰ ਲਾਰਾ ਵੋਟਾਂ ਤੋਂ ਜਲੰਧਰ ਜ਼ਮੀਨੀ ਇਲੈਕਸ਼ਨ ਤੋਂ ਬਾਅਦ ਹੈ, ਬਟ ਸਾਡੀ ਇੱਕੋ ਹੀ ਮੰਗ ਹੈ, ਸਾਨੂੰ ਜਿਹੜਾ ਸੀਗਾ ਜਲੰਧਰ ਜ਼ਮੀਨੀ ਕੱਲ ਤੋਂ ਸਾਡੀ ਪ੍ਰੋਟੈਸਟ ਹੈ ਰੈਲੀ ਜਲੰਧਰ ਦੇ ਵਿੱਚ। ਸਾਨੂੰ ਹੁਣ ਤਾਂ ਕੋਈ ਹੋਪ ਹੈ ਨਹੀਂ ਹੈ। ਜੇ ਇਸ ਤੋਂ ਪਹਿਲਾਂ ਵੀ ਜੇ ਸਰਕਾਰ ਚਾਹੁੰਦੀ ਹੈ ਤਾਂ ਸਾਨੂੰ ਇਸ ਤੋਂ ਪਹਿਲਾਂ ਮੀਟਿੰਗ ਦਾ ਸਮਾਂ ਦਿੱਤਾ ਜਾਵੇ। ਇਸ ਤੋਂ ਬਿਨਾਂ ਜਿਹੜਾ ਸੀਗਾ ਅਸੀਂ ਨਹੀਂ ਤਾਂ ਪ੍ਰਦਰਸ਼ਨ ਕਰ
ਅਦਰਵਾਈਜ਼ ਕਿੰਨੇ ਸਮੇਂ ਤੱਕ ਜੇ ਇਹ ਰਿਹੈਬ ਸੈਂਟਰ ਬੰਦ ਰਹਿਣਗੇ?
ਅਸੀਂ ਜਿਹੜਾ ਸੀਗਾ ਅੱਜ ਤੇ ਕੱਲ ਨੂੰ ਜਿਹੜਾ ਸੀਗਾ ਪ੍ਰੋਟੈਸਟ ਦੀ ਕਾਲ ਆ। ਇਸ ਤੋਂ ਬਾਅਦ ਜਿਹੜਾ ਸੀ ਕੱਲ ਅਸੀਂ ਜਲੰਧਰ ਰੈਲੀ ਦੇ ਵਿੱਚ ਐਲਾਨ ਕਰਾਂਗੇ ਜੋ ਵੀ ਅੱਗੇ ਦਾ ਜਿਹੜਾ ਸੀ ਫਿਊਚਰ ਰੂਪਰੇਖਾ ਹੋਏਗੀ।
ਦੋ ਦਿਨ ਅੱਜ ਬੰਦ ਰਹਿਣਗੇ?
ਹਾਂ, ਦੋ ਦਿਨ, ਕੱਲ ਪਰਸੋਂ, ਇਸ ਤੋਂ ਬਾਅਦ ਸੰਡੇ ਆ, ਤਿੰਨ ਦਿਨ ਸੈਂਟਰ ਬੰਦ ਰਹਿਣਗੇ ਐਂਡ ਬਾਕੀ ਕੱਲ ਨੂੰ ਜਿਹੜਾ ਸੀਗਾ ਪ੍ਰੋਟੈਸਟ ਦੇ ਦੌਰਾਨ ਜਿਹੜਾ ਸੀਗਾ ਉੱਥੇ ਸਟੇਟ ਲੈਵਲ ਬਾਡੀ ਇਕੱਠੀ ਹੋਏਗੀ ਐਂਡ ਉੱਥੇ ਜਿਹੜਾ ਸੀ ਮੀਡੀਆ ਨੂੰ ਅਪਡੇਟ ਦੇ ਦਿੱਤੀ ਜਾਵੇਗੀ।
Thank you.
ਤਾਂ ਦੇਖ ਸਕਦੇ ਹੋ ਕਿ ਰਿਹੈਬ ਸੈਂਟਰ ਦੇ ਜਿੰਨੇ ਵੀ EMPLOYEES ਨੂੰ ਇਸ ਵਕਤ ਧਰਨਾ ਦਿੰਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਤਨਖਾਹਾਂ ਇਸ ਵਕਤ ਮਿਲ ਰਹੀਆਂ ਨੇ, ਉਹਨੀਆਂ ਤਨਖਾਹਾਂ ਦੇ ਨਾਲ ਉਹਨਾਂ ਦਾ ਗੁਜ਼ਾਰਾ ਬਿਲਕੁਲ ਵੀ ਨਹੀਂ ਹੋ ਰਿਹਾ ਹੈਗਾ। ਤਾਂ ਬਹੁਤ ਸਾਰੇ ਜਿਹੜੇ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੇ ਜਿਨ੍ਹਾਂ ਨੇ ਭਰਤੀ ਹੋਣਾ ਨਸ਼ੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ, ਉਹ ਵੀ ਇਸ ਵਕਤ ਕਾਫੀ ਅਫੈਕਟਡ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਕੁਝ ਫੈਮਲੀਜ਼ ਨੇ ਜਿਹੜੇ ਉਹ ਆਪਣੇ ਬੱਚਿਆਂ ਨੂੰ ਜਾਂ ਬੇਟਿਆਂ ਨੂੰ, ਭਰਾਵਾਂ ਨੂੰ ਇੱਥੇ ਦਾਖਲ ਕਰਾਉਣ ਆਏ ਨੇ, ਉਹ ਵੀ ਇੱਥੇ ਅਫੈਕਟਡ ਹੁੰਦੇ ਰਹੇ। ਮਾਤਾ ਜੀ, ਕੀ ਕੋਈ ਅੱਜ ਗੇਟ ਬੰਦ ਹੋਏ ਹੋਏ ਨੇ, ਕਿਹਨੂੰ ਅੱਜ ਤੂੰ ਦਾਖਲ ਕਰਾਉਣਾ ਸੀ ਕਿਸੇ ਨੂੰ? ਆਜੋ ਅੱਗੇ ਨੂੰ ਆਜੋ, ਮਾੜਾ ਜਿਹਾ ਦੱਸ ਦਿਓ ਕਿਹਨੂੰ ਦਾਖਲ ਕਰਾਉਣਾ ਸੀ ਮਾਤਾ ਜੀ?
ਉਹ ਤਾਂ ਜੀ
ਕਿੱਥੋਂ ਆਏ ਹੋ?
ਅਸੀਂ ਜੀ ਆਏ ਹਾਂ ਮੁੱਲਾਂਪੁਰ ਤੇ।
ਮੁੱਲਾਂਪੁਰ ਤੋਂ।
ਹਾਂਜੀ।
ਮੈਂ ਵੀ ਸਰ ਖੁਦ ਖੁਦ ਦਾਖਲ ਹੋਣ ਆਇਆ ਸੀਗਾ। ਹਾਂਜੀ, ਇਹ ਕਹਿੰਦੇ ਅੱਜ
ਹੁਣ ਇਹ ਕਹਿੰਦੇ ਅਸੀਂ ਹੜਤਾਲ ਕਰੀ ਹੋਈ ਹੈ, ਬੱਚੇ ਪਹਿਲਾਂ ਹੀ ਬਹੁਤ ਪਰੇਸ਼ਾਨ ਕਰਦੇ ਚਿੱਟਾ ਪੀਣੇ ਵਾਲੇ, ਗੁੱਡੀ ਦੇ ਘਰ ਵਾਲਾ ਨਹੀਂ ਹੈ, ਅਸੀਂ ਨਾਨਾ ਨਾਨੀ ਲੈ ਕੇ ਆਏ ਹਾਂ।
ਅੱਗੇ ਹੋ ਜਾਓ। ਕਿੱਥੇ ਹੈ, ਕਿੱਥੇ ਨਾਲ ਆਏ ਹੋਏ ਨੇ?
ਹਾਂਜੀ,
ਹਾਂ ਵੀ ਜੀ, ਅਸੀਂ ਮਸਾਂ, ਮੈਂ ਤਾਂ ਅੱਜ ਛੁੱਟੀ ਕਰਕੇ ਇਹਨੂੰ
ਅੱਗੇ ਆ ਜਾਓ ਜੀ।
ਤੁਹਾਨੂੰ ਪਤਾ ਹੈ ਵੀ ਨਿਆਣੇ ਕਿੰਨੇ ਔਖੇ ਹੁੰਦੇ ਆ।
ਦਾਖਲ ਕਰਾਉਣ ਆਈ ਹਾਂ। ਇੱਥੇ ਇੱਥੇ ਵੀ ਸਭ ਕੁਝ ਬੰਦ।
ਮੈਂ ਤਾਂ ਰੋਵੋ ਨਾ, ਰੋਵੋ ਨਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ,
ਚਲੋ ਰੋ ਨਾ
ਚਲੋ ਇਹ ਤਾਂ
ਐ ਨਾ ਰੋਵੋ ਨਾ।
ਮਾਤਾ ਜੀ, ਰੋਏ ਨਾ,
ਜੇ ਸਾਨੂੰ ਸਗੋਂ ਤੁਸੀਂ
ਦੁਨੀਆਦਾਰੀ ਹੈ, ਹੁਣ ਕਿਆ ਕਰੀਏ।
ਰੋ ਨਾ ਜੀ,
ਤਾਕਤ ਦੇ ਰਹੇ ਹੋ, ਤੁਸੀਂ ਜੇ ਹੰਝੂ ਗੇਰਨ ਲੱਗ ਗਏ।
ਰੋ ਨਾ, ਰੋ ਨਾ।
ਰੋਵੋ ਨਾ, ਵਾਹਿਗੁਰੂ ਭਲੀ ਕਰੂਗਾ।
ਸਾਰੇ ਹੁੰਦੇ ਹਾਂ, ਅਸੀਂ ਤਾਂ ਬਾਈ ਇਹ ਗੱਲ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਮਾਨਾ ਛੋਟਾ।
ਇਹ ਭਾਵੁਕ ਕਰਦੀਆਂ ਤਸਵੀਰਾਂ ਨੇ। ਤਾਂ ਇੱਕ ਵਾਰੀ ਜ਼ਰੂਰ ਫਿਰ ਜਿਹੜਾ EMPLOYE ਨਾਲ ਜ਼ਰੂਰ ਗੱਲਬਾਤ ਕੀਤੀ ਜਾਵੇਗੀ ਕਿ ਬਹੁਤ ਸਾਰੇ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚ ਰਹੇ ਨੇ, ਤੇ ਉਹਨਾਂ ਨਾਲ ਵੀ ਜਿਹੜੀ ਉਹ ਵਾਰਤਾਲਾਪ ਕਰਾਂਗੇ ਕਿ ਆਖਿਰਕਾਰ ਕੋਈ ਐਡਾ ਇਫੈਕਟ ਨਾ ਪਵੇ ਜਿਸ ਨੂੰ ਲੈ ਕੇ ਕਾਫੀ ਜਿਹੜੇ ਮਾਪਿਓ ਨੇ ਉਹ, ਕਿਉਂਕਿ ਕਾਫੀ ਜ਼ਿਆਦਾ ਹਾਲਤ ਜਿਹੜੀ ਆ ਉਹ ਨਹੀਂ ਸੀ ਲੱਗ ਲੱਗ ਰਹੀ ਤੇ ਬਹੁਤ ਸਾਰੇ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ। ਉਹ ਇਸ ਵਕਤ ਕਾਫੀ ਭਾਵੁਕ ਵੀ ਨੇ, ਰੋ ਰਹੇ ਨੇ ਕਿ ਅਸੀਂ ਮਸਾਂ ਕਿਸੇ ਨੂੰ ਨਸ਼ਾ, ਆਪਣੇ ਬੱਚੇ ਨੂੰ ਨਸ਼ਾ ਛਡਾਉਣ ਦੇ ਲਈ ਇੱਥੇ ਭਰਤੀ ਕਰਾਉਣਾ ਹੈ। ਲੱਗਦਾ ਨਹੀਂ ਕਿ ਉਹਨਾਂ ਨੂੰ ਭਰਤੀ ਕਰ ਦੇਣਾ ਚਾਹੀਦਾ ਇਸ ਵਕਤ?
ਸਰ ਦੇਖੋ, ਅਸੀਂ ਸਰ ਹੁਣ ਆਪਣਾ ਦੇਖੋ ਮਜਬੂਰ ਖੜੇ ਹਾਂ ਹਨਾ, ਸਾਡੀ ਦੇਖੋ ਮਜਬੂਰੀਆਂ ਸਾਡੀ ਕੁਛ ਵੀ ਹੈਗੀਆਂ, ਸਾਡੇ ਵੀ ਦੇਖੋ ਬੱਚੇ ਹੈਗੇ ਨੇ, ਸਾਡੇ ਵੀ ਛੋਟੇ ਛੋਟੇ ਬੱਚੇ ਨੇ, ਅਸੀਂ ਦੇਖੋ ਕਿੱਦਾਂ ਨਾਲ ਉਹ ਕਰਾਂਗੇ, ਗੁਜ਼ਾਰਾ ਕਿਵੇਂ ਕਰਾਂਗੇ। ਦੇਖੋ ਅਸੀਂ ਨੇ ਆਪਣੀ ਬਾਰਾਂ ਬਾਰਾਂ ਹਜ਼ਾਰ ਨਾ ਆਪਣੀ ਸਾਡੀ ਸੈਲਰੀਆਂ ਸਾਡੀ ਹੈਗੀਆਂ, ਕਿਵੇਂ ਗੁਜ਼ਾਰਾ ਕਰਾਂਗੇ ਅਸੀਂ? ਬੱਚੇ ਸਾਡੇ ਵੀ ਸਰ ਹੈਗੇ, ਤੁਹਾਨੂੰ ਪਤਾ ਹੀ ਹੈ ਤੁਹਾਨੂੰ, ਅਸੀਂ ਤਾਂ ਦੇਖੋ ਮਜਬੂਰ ਆ।
ਕਹਿੰਦੇ ਪਹਿਲਾਂ ਮਸਾਂ ਮਨਾ ਕੇ ਲੈ ਕੇ ਆਏ ਹਾਂ ਅਸੀਂ ਘਰੋਂ ਵੀ ਯਾਰ ਚੱਲ ਦਾਖਲ ਕਰਾ ਦਿੰਦੇ ਆ।
ਅਸੀਂ ਸਰ ਦੇਖੋ ਸਰ।
ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਵੀ ਸਾਡੀਆਂ ਮੰਗਾਂ ਮੰਨ ਲਓ। ਇਹ ਨੌਬਤ ਕਿਉਂ ਆਈ ਧਰਨਾ ਲਾਉਣ ਦੀ? ਸੋਚਣ ਵਾਲੀ ਗੱਲ ਇਹ ਹੈ ਵੀ ਨੌਬਤ ਕਿਉਂ ਆਈ। ਜੇ ਸਰਕਾਰ ਪਹਿਲਾਂ ਹੀ ਸੋਚ ਲੈਂਦੀ ਸਾਡੀਆਂ ਮੰਗਾਂ ਪੂਰੀਆਂ ਕਰਨ ਤਾਂ ਅੱਜ ਇਹ ਧਰਨਾ ਲਾਉਣ ਦੀ ਜ਼ਰੂਰਤ ਨਹੀਂ ਸੀ। ਸਰਕਾਰ ਦਾ ਕੰਮ ਇਹ ਹੋ ਗਿਆ, ਕਿਸਾਨ ਆਓ ਧਰਨਾ ਲਾਓ ਤਾਂ ਸੁਣਵਾਈ ਹੈ।
ਟੀਚਰ ਧਰਨਾ ਲਾਓ ਤਾਂ ਸੁਣਵਾਈ ਹੈ। ਹਰ ਇੱਕ ਜਗ੍ਹਾ ਧਰਨਾ ਲਾਓ ਤਾਂ ਤੁਹਾਡੀ ਸੁਣਵਾਈ ਹੈ। ਚੱਕਾ ਜਾਮ ਕਰਤਿਆ ਰੋਡਵੇਜ ਵਾਲਿਆਂ ਨੇ ਤਾਂ ਸੁਣਵਾਈ ਹੈ, ਅਦਰਵਾਈਜ਼ ਕੋਈ ਸੁਣਵਾਈ ਨਹੀਂ ਹੈਗੀ ਜੀ। ਤੁਸੀਂ ਦੱਸੋ ਕੀ ਕਰੀਏ? ਇਹ ਸਰਕਾਰ ਕੁਐਸਚਨ ਨੂੰ ਪੁੱਛਣਾ ਚਾਹੀਦਾ, ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਕਿ ਧਰਨੇ ਤੋਂ ਬਿਨਾਂ ਕੁਝ ਕਰ ਸਕਦੇ ਆ। ਜਦ ਤਾਂ ਅਨਮੋਲ ਗਗਨ ਮਾਨ ਵੀ ਜਾਂਦੀ ਸੀ ਵੀ ਅਸੀਂ ਤਾਂ ਪੰਜ ਮਿੰਟ 'ਚ, ਤੁਹਾਨੂੰ ਪਤਾ ਹੀ ਹੈ ਜਿਹੜੀ ਕੇਜਰੀਵਾਲ ਸਾਹਿਬ ਨੇ ਆਪਣੀ ਭੈਣ ਬਣਾਈ ਸੀ ਇੱਕ, ਉਹ ਕਿੰਨੇ ਦਿਨ ਟੈਂਕੀ ਤੇ ਬੈਠੀ ਰਹੀ, ਕੋਈ ਸੁਣਵਾਈ ਹੋਈ? ਵੋਟਾਂ ਤੋਂ ਪਹਿਲਾਂ ਸਭ ਕੁਝ ਹੁੰਦਾ, ਉਸ ਤੋਂ ਬਾਅਦ ਹੁਣ ਸਭ ਭੁੱਲ ਗਈ ਇਹ।
ਤਾਂ EMPLOYEES ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਜੋ ਰਿਹੈਬ ਸੈਂਟਰ ਦੁਬਾਰਾ ਤੋਂ ਜਿਹੜੇ ਆ ਉਹ ਖੋਲ੍ਹੇ ਜਾ ਸਕਣ। ਫਿਲਹਾਲ ਸਰਕਾਰ ਕਦੋਂ ਤੱਕ ਇਹਨਾਂ ਦੀ ਸੁਣਵਾਈ ਕਰਦੀ ਹੈ, ਇਹ ਦੇਖਣੀ ਬਹੁਤ ਅਹਿਮ ਰਹਿਣੀ ਹੈ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਮੋਹਾਲੀ, Daily Post Punjab Haryana Himachal.